Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਸਸਪੈਂਡਡ DIG Harcharan Singh Bhullar ਬਾਰੇ ਸਾਡੀ 12ਵੀਂ ਵੀਡੀਓ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਅੱਜ ਚੰਡੀਗੜ੍ਹ ਦੀ ਸਪੈਸ਼ਲ CBI court ਦੇ ਵਿੱਚ ਦੋ ਮਾਮਲੇ ਲੱਗੇ। ਇੱਕ ਤਾਂ DIG Harcharan Singh Bhullar ਦਾ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਕੇਸ, ਯਾਨੀ ਕਿ ਸਰੋਤਾਂ ਨਾਲੋਂ ਵੱਧ ਜਾਇਦਾਦ ਬਣਾਉਣ ਦਾ ਮਾਮਲਾ, ਉਸ ਦੇ ਵਿੱਚ CBI ਨੇ 5 ਦਿਨ ਦਾ ਰਿਮਾਂਡ ਮੰਗਿਆ। ਇਹ ਭੁੱਲਰ ਤੇ ਦੂਜੀ FIR ਜਿਹੜੀ CBI ਨੇ ਕੀਤੀ ਸੀ, FIR number 20 of 2025। ਦੂਜਾ ਮਾਮਲਾ ਲੱਗਿਆ ਸੀ ਕ੍ਰਿਸ਼ਾਨੂ ਦਾ। ਕ੍ਰਿਸ਼ਾਨੂ ਨੂੰ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਤੇ ਥੱਲੇ ਜਿਹੜੀ ਪਹਿਲੀ FIR C, FIR number 19 of 2025, ਜਿਹੜੀ ਭੁੱਲਰ ਅਤੇ ਕ੍ਰਿਸ਼ਾਨੂ ਤੇ ਦੋਹਾਂ ਤੇ ਇਕੱਠੀ ਦਰਜ ਕੀਤੀ ਗਈ ਸੀ ਸਾਂਝੀ, ਉਸ FIR number 19 ਚ ਕ੍ਰਿਸ਼ਾਨੂ ਦਾ 4 ਦਿਨ ਦਾ ਰਿਮਾਂਡ CBI ਨੇ ਅਦਾਲਤ ਤੋਂ ਮੰਗਿਆ। ਔਰ ਜਿਹੜੀ ਭ੍ਰਸ਼ਟਾਚਾਰ ਵਾਲੀ ਪਹਿਲੀ FIR ਹੈ, ਉਹਦੇ ਵਿੱਚ ਹਰਚਰਨ ਸਿੰਘ ਭੁੱਲਰ ਦਾ CBI ਨੇ ਰਿਮਾਂਡ ਨਹੀਂ ਮੰਗਿਆ ਅਤੇ ਉਹਨੂੰ ਬੁੜੈਲ ਜੇਲ੍ਹ ਜੁਡੀਸ਼ੀਅਲ ਕਸਟਡੀ ਭੇਜਣ ਲਈ ਅਦਾਲਤ ਨੂੰ ਕਿਹਾ। ਪਰ ਨਾਲ ਹੀ ਚੱਲਦੇ ਜਿਹੜੀ ਦੂਜੀ FIR ਹੈ, FIR number 20, ਉਹਦੇ ਵਿੱਚ CBI ਨੇ ਭੁੱਲਰ ਦਾ 5 ਦਿਨ ਦਾ ਰਿਮਾਂਡ ਮੰਗਿਆ। ਹੁਣ ਇਹ ਸਾਰੇ ਕਾਸੇ ਦਾ ਜਿਹੜਾ ਅੱਗੇ ਚਰਚਾ ਚੱਲੀ ਅਦਾਲਤ ਦੇ ਵਿੱਚ, ਉਹਦੇ ਵਿਵਰਨ ਤੁਹਾਨੂੰ ਦਿਆਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਹੜੇ-ਕਿਹੜੇ ਵਕੀਲ ਭੁੱਲਰ ਦੇ ਵਾਸਤੇ ਪੇਸ਼ ਹੋਏ। ਸਭ ਤੋਂ ਪਹਿਲਾਂ ਨਾਮ ਆਉਂਦਾ ਜੀ ਜਨਾਬ HS Dhanoa ਸਾਹਿਬ, ਫਿਰ SPS Bhullar, RPS 12 ਤੇ ਹਤਿੰਦਰ ਸਿੰਘ ਅਤੇ ਮਿਸ ਰੇਨੁਕਾ H Randhawa. ਇਹ ਸਭ ਵਕੀਲ ਸੀਗੇ ਸਸਪੈਂਡਡ ਅਰੈਸਟਡ DIG Harcharan Singh Bhullar ਵੱਲੋਂ, ਤੇ ਸਰਕਾਰ ਵੱਲੋਂ ਯਾਨੀ ਕਿ CBI ਵੱਲੋਂ ਇਕੱਲੇ public prosecutor Narinder Singh, assisted by, ਉਹਨਾਂ ਦੀ ਮਦਦ ਕਰ ਰਹੇ ਸੀ ਡਿਪਟੀ ਸੁਪਰਇੰਟੈਂਡੈਂਟ ਆਫ police ਕੁਲਦੀਪ ਸਿੰਘ। ਤੇ ਜੀ CBI ਨੇ ਸਭ ਤੋਂ ਪਹਿਲਾਂ ਅਦਾਲਤ ਦੇ ਅੱਗੇ ਆਪਣਾ ਪੱਖ ਰੱਖਿਆ। ਉਹਨਾਂ ਨੇ ਜੱਜ ਸਾਹਿਬ ਨੂੰ ਕਿਹਾ ਕਿ ਸਾਨੂੰ ਇਸ ਕਰਕੇ, ਯਾਨੀ ਕਿ ਆਹ ਫੋਲੋਇੰਗ ਗਰਾਊਂਡਸ ਕਰਕੇ ਸਾਨੂੰ 5 ਦਿਨ ਦਾ ਰਿਮਾਂਡ DA ਦੇ ਕੇਸ ਵਿੱਚ ਚਾਹੀਦਾ। CBI ਦੇ ਵਕੀਲ ਨੇ ਰਿਕਵਰੀ ਦੇ ਵਿਸਤਾਰ ਦਿੱਤੇ।
ਜਿਵੇਂ ਤੁਸੀਂ ਜਾਣ ਹੀ ਚੁੱਕੇ ਹੋ ਕਿ ਜਦੋਂ ਉਹਨੂੰ ਅਰੈਸਟ ਕੀਤਾ ਸੀ 16 ਤਰੀਕ ਨੂੰ, 16 ਅਕਤੂਬਰ ਨੂੰ, ਤੇ ਉਹਦੇ ਘਰੋਂ ਕੀ ਕੀ ਬਰਾਮਦ ਹੋਇਆ ਸੀ। 7.36 ਕਰੋੜ ਰੁਪਈਆ ਬਰਾਮਦ ਹੋਇਆ, 2.5 ਕਿਲੋ ਸੋਨਾ ਤੇ ਚਾਂਦੀ ਦੇ ਗਹਿਣੇ ਬਰਾਮਦ ਹੋਏ, ਗੱਡੀਆਂ ਮਰਸੀਡੀਜ਼, ਆਡੀ, ਇਨੋਵਾ, ਫੋਰਚੂਨਰ, 50 ਪ੍ਰਾਪਰਟੀਆਂ ਦੇ ਕਾਗਜ਼ ਬਰਾਮਦ ਹੋਏ। ਹਾਂਜੀ, ਕਈ ਕੁਛ ਤੁਸੀਂ ਸਾਰਾ ਕੁਝ ਸੁਣ ਚੁੱਕੇ ਹੋ। ਤੇ ਇਸ ਦਾ ਪਹਿਲਾਂ ਉਹਨਾਂ ਨੇ ਹਵਾਲਾ ਦਿੱਤਾ, ਕਿਹਾ ਜੀ ਜਿਹੜੀ ਅਸੀਂ ਪਹਿਲੀ FIR number 19 ਦਰਜ ਕੀਤੀ ਸੀ ਅਤੇ ਭੁੱਲਰ ਨੂੰ 16 ਤਰੀਕ ਨੂੰ, 16/10 ਨੂੰ ਗ੍ਰਿਫਤਾਰ ਕੀਤਾ ਸੀ, ਉਹਦੀ ਘਰ ਦੀ ਸਰਚ ਤੋਂ ਆ ਸਾਰਾ ਕੁਝ ਨਿਕਲਿਆ ਸੀ। CBI ਨੇ ਅੱਗੇ ਅਦਾਲਤ ਨੂੰ ਜਿਹੜੀ ਦਲੀਲ ਦਿੱਤੀ ਉਹ ਸੁਣਾਉਣਾ। ਉਹ ਕਹਿੰਦੇ ਆ ਜੀ ਜਿਹੜੀ 4/11/25 ਨੂੰ ਅਸੀਂ ਅਦਾਲਤ ਦੇ ਹੁਕਮਾਂ ਨਾਲ ਸਰਚ ਵਾਰੰਟ ਲੈ ਕੇ ਸਰਚ ਕੀਤੀ ਪਟਿਆਲੇ ਅਤੇ ਲੁਧਿਆਣਾ ਵਿੱਚ BH properties ਦੇ ਟਿਕਾਣਿਆਂ ਤੇ, ਉਹਦੇ 'ਚ ਸਾਨੂੰ 20.5 ਲੱਖ ਰੁਪਈਆ ਕੈਸ਼ ਮਿਲਿਆ, ਡਿਜੀਟਲ ਡਿਵਾਈਸਿਸ ਯਾਨੀ ਕਿ ਇਲੈਕਟ੍ਰੋਨਿਕ ਡਿਵਾਈਸਿਸ, 2 ਮੋਬਾਈਲ ਫੋਨ, ਐਪਲ ਦਾ ਲੈਪਟਾਪ ਤੇ ਜਾਇਦਾਦਾਂ ਦੇ ਕਾਗਜ਼ਾਤ ਮਿਲੇ ਆ। ਉਹਨਾਂ ਦੀ ਵੈਰੀਫਿਕੇਸ਼ਨ ਕਰਨੀ ਆ। ਅਸੀਂ DVR ਦੇ ਵਿੱਚ CCTV footage record ਕੀਤੀ ਜਾਂਦੀ ਹੈ, ਉਹ ਵੀ ਬਰਾਮਦ ਕੀਤੀ ਹੈ। ਉਹ ਵੀ ਅਸੀਂ ਦੇਖਣਾ ਹੈ ਵੀ ਕੌਣ-ਕੌਣ ਬੰਦਾ BH properties ਦੇ ਮਾਲਕ ਭੁਪਿੰਦਰ ਸਿੰਘ ਨੂੰ ਮਿਲਣ ਆਉਂਦਾ। ਤੇ ਨਾਲ ਸਾਨੂੰ ਕਹਿੰਦੇ ਜੀ ਕਾਗਜ਼ ਮਿਲੇ ਹੈ ਐਕਸਪ੍ਰੈਸ਼ਨ ਆਫ ਇੰਟਰਸਟ, ਯਾਨੀ ਕਿ ਜਦੋਂ ਕੋਈ ਬੰਦਾ ਕੋਈ ਚੀਜ਼ ਲੈਣਾ ਚਾਹੁੰਦਾ ਕਿਤੇ ਕਿਸੇ ਤੋਂ, ਕਿਸੇ ਕੰਪਨੀ ਤੋਂ ਜਾਂ ਕਿਸੇ ਵੱਡੇ ਵਪਾਰੀ ਤੋਂ, ਉਹ ਐਕਸਪ੍ਰੈਸ਼ਨ ਆਫ ਇੰਟਰਸਟ ਲਿਖਦਾ ਹੈ, ਇੱਕ ਐਗਰੀਮੈਂਟ ਜਾਂ ਲਿਖਦਾ ਹੈ ਵੀ ਮੈਂ ਤੁਹਾਡੀ ਆ ਫਲਾਣੀ ਫਲਾਣੀ ਚੀਜ਼, ਜਾਇਦਾਦ ਜਾਂ ਫਲਾਣਾ ਪ੍ਰੋਡਕਟ ਲੈਣ ਵਾਸਤੇ ਇੱਛੁਕ ਹਾਂ। ਸੋ ਇਹ ਗੱਲਾਂ ਉਹਨਾਂ ਨੇ ਕਹੀਆਂ। ਅਸੀਂ ਇਸ ਕਹਿੰਦੇ ਸਾਰੇ ਕਾਸੇ ਦੀ ਵੈਰੀਫਿਕੇਸ਼ਨ ਕਰਨੀ ਹੈ, ਐਗਜ਼ਾਮੀਨੇਸ਼ਨ ਕਰਨੀ ਹੈ ਤੇ ਜੱਜ ਸਾਹਿਬ ਸਾਨੂੰ 5 ਦਿਨ ਦਾ ਰਿਮਾਂਡ DA ਦੇ ਕੇਸ ਵਿੱਚ ਦਿਓ। ਅੱਗੇ ਉਹ ਕਹਿੰਦੇ ਆ ਜੀ ਕਿ ਜਿੰਨੀ ਵੀ ਅਸੀਂ ਕੁਐਸਚਨਿੰਗ 5 ਤਰੀਕ ਨੂੰ, 5/11/25 ਨੂੰ, 4 ਨੂੰ ਰੇਡ ਹੋਏ ਪਟਿਆਲੇ ਤੇ ਲੁਧਿਆਣੇ, ਉਦੋਂ ਬਾਅਦ ਜੋ ਕੁਛ ਉੱਥੇ ਮਿਲਿਆ 5 ਤਰੀਕ ਨੂੰ ਭੁੱਲਰ ਦੀ ਪੁੱਛਗਿੱਛ ਹੋਈ, ਇੰਟਰੋਗੇਸ਼ਨ ਕੀਤੀ DA ਦੇ ਪਰਚੇ 'ਚ, FIR number 20 'ਚ। ਤੇ ਫਿਰ ਕਹਿੰਦੇ ਜੀ ਉਦੋਂ ਬਾਅਦ ਅਸੀਂ 10:15 ਰਾਤੀ ਭੁੱਲਰ ਦੀ ਦੂਜੇ ਪਰਚੇ 'ਚ ਗ੍ਰਿਫਤਾਰੀ ਪਾਤੀ। ਹੁਣ ਯਾਦ ਰੱਖੋ ਕਿ ਪਹਿਲੇ ਪਰਚੇ 'ਚ FIR number 19 'ਚ ਭੁੱਲਰ ਤੇ ਕ੍ਰਿਸ਼ਾਨੂ ਦੋਵੇਂ ਸ਼ਾਮਲ ਇਕੱਠੇ ਨੇ, ਔਰ ਜਿਹੜੀ ਦੂਜੀ FIR number 20 ਆ ਉਹਦੇ ਵਿੱਚ ਹਜੇ ਤੱਕ ਕੱਲਾ ਭੁੱਲਰ ਦੋਸ਼ੀ ਬਣਾਇਆ ਗਿਆ। ਹਾਂ, ਅੱਗੇ ਚੱਲ ਕੇ ਕਿੰਨੇ ਇਹਦੇ ਵਿੱਚ ਹੋਰ ਦੋਸ਼ੀ ਬਣਨਗੇ ਜਾਂ ਬਣ ਸਕਦੇ ਨੇ, ਇਹ ਇਨਵੈਸਟੀਗੇਸ਼ਨ ਤੇ ਨਿਰਭਰ ਕਰੂਗਾ। ਖੈਰ ਜੀ, ਉਹ ਕਹਿੰਦੇ ਅਸੀਂ ਇਹਨਾਂ ਦੀ ਗ੍ਰਿਫਤਾਰੀ ਪਾ ਲਈ। ਕਹਿੰਦੇ ਜੀ ਜਿਹੜਾ ਭੁੱਲਰ ਹੈ ਇਹ ਕਿਸੇ ਗੱਲ ਦਾ ਜਵਾਬ ਦਿੰਦਾ ਹੀ ਨਹੀਂ, ਇਹਨੇ ਮੂੰਹ ਨੂੰ ਤਾਲਾ ਲਾਇਆ ਹੋਇਆ, ਮੰਮ ਰਹਿੰਦਾ, ਕਿਉਂਕਿ ਕਾਨੂੰਨ ਦਾ ਇਹਨੂੰ ਪਤਾ ਹੈ। ਕਾਨੂੰਨ ਦੇ ਵਿੱਚ ਇਹ ਲਿਖਿਆ ਕਿ ਕੋਈ ਵੀ ਦੋਸ਼ੀ ਨੂੰ ਇਨਵੈਸਟੀਗੇਟਿੰਗ ਏਜੰਸੀ ਧੱਕੇ ਨਾਲ ਬੁਲਾ ਨਹੀਂ ਸਕਦੀ। ਇਹ punjab ਵਾਲਾ ਕੰਮ ਨਹੀਂ ਨਾ ਹੈਗਾ ਡੰਡਾ ਫੇਰ ਕੇ ਬੁਲਾ ਲਓ, ਇਹ ਬੁਲਾ ਹੀ ਨਹੀਂ ਸਕਦਾ। ਕਾਨੂੰਨ ਕਹਿੰਦਾ ਜੇ ਕੋਈ ਜਵਾਬ ਤੁਹਾਡਾ ਦੋਸ਼ੀ ਨਹੀਂ ਦੇਣਾ ਚਾਹੁੰਦਾ ਤੇ ਉਹ ਨਾ ਦੇਵੇ, ਉਹਨੂੰ ਜੁਰਮ ਨਹੀਂ ਗਿਣਿਆ ਜਾ ਸਕਦਾ। ਫਿਰ ਹਾਂ, ਇਹ ਕਿਹਾ ਇਹਨਾਂ ਨੇ ਕਿ ਸਾਡੇ ਨਾਲ ਸਹਿਯੋਗ ਭੁੱਲਰ ਕਰ ਨਹੀਂ ਰਿਹਾ ਤੇ ਅਸੀਂ ਇਹਨੂੰ ਮਿਲਾਉਣਾ ਅੱਗੇ ਜਾਂ ਦਿਖਾਉਣੇ ਇਹਨੂੰ ਕਾਗਜ਼ ਜਿਹੜੀਆਂ ਦੇ ਬੇਨਾਮੀ ਪ੍ਰਾਪਰਟੀਆਂ, ਬੇਨਾਮੀਦਾਰ ਜਿਹੜੇ ਹੈਗੇ ਆ ਉਹ ਆਇਡੈਂਟੀਫਾਈ ਕਰਨੇ ਆ, ਤੇ ਇਹਦੇ ਜਿਹੜੇ ਅੱਗੇ ਲਿੰਕ ਹੈ ਪ੍ਰਾਈਵੇਟ ਪਰਸਨਸ ਨਾਲ ਜਾਂ ਪਬਲਿਕ ਸਰਵੈਂਟਸ ਨਾਲ, ਸਰਕਾਰੀ ਅਫਸਰਾਂ ਨਾਲ, ਤੇ ਨਾਲੇ ਪਤਾ ਕਰਨਾ ਇਹਨੂੰ ਇੰਨੀ ਸੰਪਤੀ, ਧਨ ਜਾਇਦਾਦ ਇਕੱਠੀ ਕਰਨ ਦੇ ਵਿੱਚ ਕਿਹੜੇ ਕਿਹੜੇ ਵਿਅਕਤੀ ਨੇ, ਕਿਹੜੇ ਕਿਹੜੇ ਸਿਆਸਤਦਾਨ ਨੇ ਇਹਦੀ ਮਦਦ ਕੀਤੀ। ਸੋ ਇਹ ਕਹਿੰਦੇ ਜੀ ਅਸੀਂ ਸਾਰਾ ਪਤਾ ਕਰਨਾ ਹੈ, ਬੜਾ ਕੰਪਲੈਕਸ ਕੇਸ ਹੈ, ਮਨੀ ਟ੍ਰੇਲ ਲੱਭਣੀ ਹੈ। ਹੁਣ ਮੈਂ ਇਸ ਮਾਮਲੇ ਤੇ ਮਨੀ ਟ੍ਰੇਲ ਤੇ ਸਰਕਾਰੀ ਵਕੀਲ ਨਾਲ ਸਲਾਹ ਕੀਤੀ, ਪੁੱਛਿਆ ਵੀ ਸਾਨੂੰ ਸਮਝਾਓ ਇਹ ਕੀ ਹੁੰਦੀ ਹੈ। ਉਹ ਕਹਿੰਦੇ ਜੀ ਭੁੱਲਰ ਦੇ ਫੋਨ 'ਚੋਂ ਇਹੋ ਜਿਹਾ ਕੁਝ ਮਿਲਿਆ, ਜੇ ਕੋਈ ਪ੍ਰਾਪਰਟੀ ਇਹਦੇ ਨਾਂ ਹੁੰਦੀ ਹੈ, ਖਰੀਦਦੀ ਹੈ, ਉਹ 'ਚ ਪੈਸੇ ਕਿਤੋਂ ਆਉਂਦੇ ਆ, ਵੇਚਣ ਵਾਲਾ ਕੋਈ ਆ, ਖਰੀਦਣ ਵਾਲਾ ਕੋਈ ਆ, ਨਾ ਇਹਨਾਂ ਦੇ ਚੜ੍ਹ ਗਈ। ਉਹ ਕਹਿੰਦੇ ਜੀ ਫਿਰ ਅਸੀਂ ਟ੍ਰੇਲ ਲੱਭਣੀ ਆ ਕਿ ਜਿਹੜੇ ਬੰਦੇ ਨੇ ਪੈਸੇ ਦਿੱਤੇ ਉਹਦੇ ਕੋਲ ਪੈਸੇ ਕਿੱਥੋਂ ਆਏ, ਤੇ ਫਿਰ ਉਹਨੇ ਅੱਗੇ ਦਿੱਤੇ, ਤੇ ਉਹ ਬੰਦੇ ਨੇ ਫਿਰ ਜਾਇਦਾਦ ਇਹਨਾਂ ਦੇ ਨਾਂ ਕਿਵੇਂ ਕਰਾਈ। ਸੋ ਇਹ ਜਿਹੜੀ ਕੰਪਲੈਕਸ, ਬੜੀ ਗੁੰਝਲਦਾਰ ਇਹ ਸਕੀਮ ਹੈ, ਇਹਦਾ ਅਸੀਂ ਪਰਦਾ ਖੋਲ੍ਹਣਾ ਹੈ। ਤੇ ਫਿਰ ਧਨੋਆ ਸਾਹਿਬ ਜਿਹੜੇ ਨੇ ਭੁੱਲਰ ਦੇ ਵਕੀਲ, ਉਹਨਾਂ ਨੇ ਜਿਹੜੇ ਪੁਆਇੰਟ ਰੇਜ਼ ਕੀਤੇ, ਮੁੱਖ ਤੌਰ ਤੇ ਉਹਨਾਂ ਨੇ 11 ਪੁਆਇੰਟ ਜਿਹੜੇ ਰੇਜ਼ ਕੀਤੇ, ਉਹ ਤੁਹਾਨੂੰ ਮੈਂ ਸੁਣਾਉਣਾ। ਉਹ ਕਹਿੰਦੇ ਆ ਜੀ CBI ਦਾ ਪਰਚਾ ਹੀ ਗੈਰ ਕਾਨੂੰਨੀ ਆ, ਕਿਉਂਕਿ ਇਸ ਤੋਂ ਪਹਿਲਾਂ vigilance bureau FIR number 26 of 2025 ਦਰਜ ਕਰ ਚੁੱਕੀ ਸੀ, ਤੇ ਕਹਿੰਦੇ ਵਿਜੀਲੈਂਸ ਬਿਊਰੋ ਦਾ ਟਾਈਮ ਪਰਚਾ ਦਰਜ ਕਰਨ ਦਾ 10:30 ਵਜੇ ਤੇ CBI ਦਾ ਪਰਚਾ ਦਰਜ ਕਰਨ ਦਾ ਟਾਈਮ ਹੈ ਦੁਪਹਿਰੇ 12:30 ਵਜੇ। ਤੇ ਉਹ ਕਹਿੰਦੇ ਜੀ ਇਹ ਇਸ ਕਰਕੇ CBI ਦੇ ਪਰਚਾ ਦੂਜਾ ਦਰਜ ਕੀਤਾ ਤਾਂ ਕਿ ਸਾਡੇ ਪਰਚੇ ਨੂੰ, ਯਾਨੀ ਵਿਜੀਲੈਂਸ ਬਿਊਰੋ ਦੇ ਪਰਚੇ ਨੂੰ ਸਰਕਮਵੈਂਟ ਕੀਤਾ ਜਾਏ, ਉਹਦੇ 'ਚ ਅੜਿੱਕਾ ਪਾਤਾ ਜਾਏ। ਤੀਜਾ ਪੁਆਇੰਟ ਕਹਿੰਦੇ ਆ ਜੀ ਦੋ FIRਾਂ ਇੱਕੋ ਐਲੀਗੇਸ਼ਨ ਤੇ ਇੱਕੋ ਕਾਜ਼ ਤੇ ਦਰਜ ਨਹੀਂ ਹੋ ਸਕਦੀਆਂ, ਇਹ ਸੈਟਲਡ ਲਾਅ ਹੈ। ਤੇ ਫਿਰ ਅੱਗੇ ਉਹ ਕਹਿੰਦੇ ਆ ਜੀ CBI ਦਾ ਜਿਹੜਾ ਪਰਚਾ ਹੈ ਉਹ ਤਾਂ ਰੱਦ ਕਰ ਦੇਣਾ ਚਾਹੀਦਾ, ਕੁਐਸ਼ ਕਰ ਦੇਣਾ ਚਾਹੀਦਾ। ਫਿਰ ਕਹਿੰਦੇ CJM Mohali ਨੇ ਆਦੇਸ਼ ਦਿੱਤਾ ਸੀ ਕਿ ਜਦੋਂ ਰਿਮਾਂਡ ਪੂਰਾ ਹੋ ਜਾਊਗਾ CBI ਦਾ, ਉਦੋਂ ਵਿਜੀਲੈਂਸ ਬਿਊਰੋ ਨੂੰ ਕਸਟਡੀ ਦੇ ਦਿੱਤੀ ਜਾਊਗੀ, ਔਰ CBI ਨੇ ਅੰਡਰਟੇਕਿੰਗ ਦਿੱਤੀ ਸੀ ਅਸੀਂ ਵਿਜੀਲੈਂਸ ਬਿਊਰੋ ਦੇ ਕੰਮ 'ਚ ਜਾਂ ਇਨਵੈਸਟੀਗੇਸ਼ਨ 'ਚ ਕੋਈ ਅੜਿੱਕਾ ਪਾਉਣਾ ਨਹੀਂ ਚਾਹੁੰਦੇ, ਉਹ ਆਪਣੀ ਜਾਂਚ ਕਰੇ। ਪਰ ਆਹ ਵੇਖੋ ਜੀ, ਕਹਿੰਦੇ ਹੁਣ ਤਾਂ ਅੜਿੱਕਾ ਪਾਈ ਜਾਂਦੇ ਆ, ਹੁਣ ਰਿਮਾਂਡ ਤੇ ਰਿਮਾਂਡ ਲਈ ਜਾਂਦੇ ਆ, ਸਾਨੂੰ ਇਹਨਾਂ ਦਾ ਰਿਮਾਂਡ ਭੁੱਲਰ ਦਾ ਲੈਣ ਨਹੀਂ ਦਿੰਦੇ। ਫਿਰ ਅੱਗੇ ਕਹਿੰਦੇ ਆ ਜੀ, ਵਿਜੀਲੈਂਸ ਬਿਊਰੋ ਨੇ ਅਰੈਸਟ ਪਾਤੀ ਸੀ 31/10/25 ਨੂੰ, ਜਦੋਂ CJM Mohali ਨੇ ਆਗਿਆ ਦਿੱਤੀ ਕਿ ਵਿਜੀਲੈਂਸ ਬਿਊਰੋ ਦੇ DSP Vishwajit ਮਾਨ ਬੁੜੈਲ ਜੇਲ੍ਹ 'ਚ ਜਾ ਕੇ ਸਵਾਲ ਜਵਾਬ ਭੁੱਲਰ ਨੂੰ ਕਰ ਲੈਣ। ਕਹਿੰਦੇ ਜੀ ਅਸੀਂ ਤਾਂ ਉਦੋਂ ਹੀ ਅਰੈਸਟ ਪਾਤੀ ਉਸੇ ਦਿਨ, ਤੇ CBI ਨੇ ਅਰੈਸਟ ਪਾਈ ਆ 5/11/25 ਨੂੰ, ਸਾਡੀ ਅਰੈਸਟ ਪਹਿਲਾਂ ਪਈ ਹੋਈ ਆ ਤੇ ਫਿਰ ਅਸੀਂ ਜਾਂਚ ਵੀ ਪਹਿਲਾਂ ਕਰਾਂਗੇ। ਛੇਵਾਂ ਪੁਆਇੰਟ ਕਹਿੰਦੇ ਆ CBI wants to ਸਰਕਮਵੈਂਟ। ਮੈਂ ਪਹਿਲਾਂ ਦੱਸਤਾ ਤੁਹਾਨੂੰ ਵੀ ਸਾਡੇ ਕੰਮ ਦੇ ਵਿੱਚ ਵਿਘਨ ਤੇ ਅੜਿੱਕਾ ਪਾਉਣਾ ਚਾਹੁੰਦੀ ਹੈ, ਸਾਡੇ ਕੰਮ ਦੇ ਆਸੇ-ਪਾਸੇ ਘੇਰਾ ਪਾਉਣਾ ਚਾਹੁੰਦੀ ਹੈ। ਸੱਤਵਾਂ ਉਹ ਕਹਿੰਦੇ ਆ ਜੀ punjab ਸਰਕਾਰ ਤੋਂ ਕੰਸੈਂਟ ਨਹੀਂ ਲਿਆ, ਆਗਿਆ ਨਹੀਂ ਲਈ CBI ਨੇ, ਕਿਉਂਕਿ ਇਹ ਜਿਹੜੀਆਂ ਪ੍ਰਾਪਰਟੀਆਂ ਦੀ ਗੱਲ ਕਰਦੇ ਆ, ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦੀ ਗੱਲ ਕਰਦੇ ਆ, ਉਹ ਤਾਂ ਸਾਰੀਆਂ punjab 'ਚ ਹੈ ਤੇ ਇਹ ਇੱਕ punjab ਸਰਕਾਰ ਦਾ ਮੁਲਾਜ਼ਮ ਸੀ ਤੇ ਸਾਰੀ ਸਰਵਿਸ ਇਹਦੀ 30 ਸਾਲ ਦੀ punjab 'ਚ ਹੈ। ਤੇ ਫਿਰ ਅੱਗੇ ਨੌਵਾਂ ਪੁਆਇੰਟ ਕਹਿੰਦੇ ਆ ਜੀ ਜਿਹੜੇ ਪ੍ਰਾਪਰਟੀ ਦੇ ਰਿਕਾਰਡ ਹੈ ਉਹ ਵੀ ਸਾਰੇ punjab 'ਚ ਹੈ, ਰੈਵਨਿਊ ਡਿਪਾਰਟਮੈਂਟ ਕੋਲ, ਮਾਲ ਮਹਿਕਮੇ ਕੋਲ, ਤਹਿਸੀਲਾਂ 'ਚ ਪਏ ਆ, ਰਜਿਸਟਰਾਰ ਜਿਹੜੇ ਹੈਗੇ ਆ ਕਰਨ ਵਾਲੇ ਰਜਿਸਟਰਾਰ ਆਫਿਸ 'ਚ ਪਏ ਆ। ਤੇ ਇਸ ਕਰਕੇ ਜਿਹੜੀ CBI ਨੇ ਕਾਰਵਾਈ ਕੀਤੀ ਆ ਇਹ ਜਲਦਬਾਜ਼ੀ 'ਚ ਕੀਤੀ ਆ, ਹੇਸਟ 'ਚ ਕੀਤੀ ਆ, ਕਾਹਲੀ ਕਾਹਲੀ ਕੀਤੀ ਆ। ਤੇ ਇੱਥੇ ਮੈਨੂੰ ਦੱਸਦਿਆਂ ਗੱਲ ਖੁਸ਼ੀ ਹੁੰਦੀ ਆ ਕਿ advocate ਧਨੋਆ ਨੇ punjab ਦਸਤਾਵੇਜ਼ ਦੇ ਵੱਲੋਂ ਜਿਹੜੀ ਸ਼ੇਅਰ ਕੀਤੀ ਗਈ ਸੀ FIR vigilance bureau ਦੀ FIR number 26, ਉਹਦੇ ਉੱਤੇ ਵਾਟਰਮਾਰਕ punjab ਦਸਤਾਵੇਜ਼ ਲੱਗਿਆ ਹੋਇਆ ਸੀ, ਉਹ ਅਦਾਲਤ 'ਚ ਪੇਸ਼ ਕੀਤੀ। ਕਹਿੰਦੇ ਜੀ ਦੇਖੋ ਅਸੀਂ ਤਾਂ punjab ਦਸਤਾਵੇਜ਼ ਤੋਂ ਇਹ FIR ਦੀ ਕਾਪੀ ਲਈ ਆ, ਕਿਉਂਕਿ CBI ਕਹਿ ਰਹੀ ਸੀ ਇਹਨਾਂ ਨੇ ਕਾਪੀ ਅਪਲੋਡ ਨਹੀਂ ਕੀਤੀ, ਅਸੀਂ ਤਾਂ ਨਾਲ ਦੀ ਨਾਲ ਅਪਲੋਡ ਕਰਤੀ ਵੈਬਸਾਈਟ ਤੇ, ਜਦੋਂ ਕੋਈ ਵਿਜੀਲੈਂਸ ਬਿਊਰੋ ਨੇ ਅੱਜ ਤੱਕ ਕਾਪੀ ਵੀ FIR ਦੀ ਅਪਲੋਡ ਨਹੀਂ ਕੀਤੀ, ਤਾਂ ਉਹਨਾਂ ਨੇ ਫਿਰ ਕਾਪੀ ਦਿਖਾਈ ਜਿਹਦੇ ਉੱਤੇ ਸਾਡਾ ਵਾਟਰਮਾਰਕ ਲੱਗਿਆ ਸੀ। ਲਓ ਆਹ ਤੁਸੀਂ ਹੁਣ ਜੱਜ ਸਾਹਿਬ ਦਾ ਆਰਡਰ ਵੀ ਦੇਖੋ, ਨਾਲ ਨਾਲ ਆਰਡਰ 'ਚ ਜੋ ਲਿਖਿਆ ਉਹ ਮੈਂ ਤੁਹਾਨੂੰ ਅੱਗੇ ਚੱਲ ਕੇ ਦੱਸਦਾ। ਜੱਜ ਸਾਹਿਬ ਨੇ ਵੀ punjab ਦਸਤਾਵੇਜ਼ ਚੈਨਲ ਦਾ ਨਾਮ ਦੋ ਵਾਰੀ ਆਪਣੇ ਆਦੇਸ਼ ਦੇ ਵਿੱਚ ਲਿਖਿਆ, ਇਹ ਸਾਨੂੰ ਖੁਸ਼ੀ ਵਾਲੀ ਗੱਲ ਲੱਗਦੀ ਹੈ। ਲਓ ਆਓ ਹੁਣ ਆਪਾਂ CBI ਵੱਲੋਂ ਜਵਾਬ ਤੇ ਆਉਂਦੇ ਹਾਂ ਜਿਹੜਾ ਉਹਨਾਂ ਨੇ ਧਨੋਆ ਸਾਹਿਬ ਦੀਆਂ ਗੱਲਾਂ ਦਾ ਦਿੱਤਾ। CBI ਦੇ advocate ਨਰਿੰਦਰ ਸਿੰਘ ਨੇ ਕਿਹਾ ਕਿ ਵਿਜੀਲੈਂਸ ਬਿਊਰੋ ਨੇ ਐਂਟੀਡੇਟਿੰਗ ਕੀਤੀ ਹੈ, ਜਿਹੜੀ ਅਸੀਂ ਸ਼ੁਰੂ ਤੋਂ ਕਹਿ ਰਹੇ ਹਾਂ, ਜਦੋਂ ਅਸੀਂ ਪਿਛਲੇ ਕਈ ਦਿਨਾਂ ਤੋਂ ਕਵਰ ਕਰ ਰਹੇ ਹਾਂ ਇਸ ਮਸਲੇ ਨੂੰ। ਐਂਟੀਡੇਟਿੰਗ, ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ CBI ਨੇ ਪਰਚਾ ਦਰਜ ਕਰਤਾ ਤੇ ਇਹਨਾਂ ਨੇ ਪਤਾ ਲੱਗਣ ਤੋਂ ਬਾਅਦ ਮਗਰਲਾ ਟਾਈਮ ਪਾ ਕੇ ਆਪਦੇ ਕੋਲ FIR ਰੱਖ ਲਈ ਤੇ ਇਹ FIR ਦਰਜ ਕਰਦੇ ਆ 10:30 ਵਜੇ, ਸਾਡਾ ਟਾਈਮ ਹੈ 12:30 ਵਜੇ CBI ਦਾ, ਤੇ CJM Mohali ਕੋਲ ਵਿਜੀਲੈਂਸ ਬਿਊਰੋ ਦੀ FIR ਪਹੁੰਚਦੀ ਹੈ 3:17 ਤੇ। ਸੋ ਇਹ ਐਂਟ ਡੇਟਿੰਗ ਹੈ, ਯਾਨੀ ਕਿ ਜਦੋਂ ਉਹਨਾਂ ਨੂੰ ਜਾਣਕਾਰੀ ਮਿਲ ਗਈ ਤੇ ਇਹਨਾਂ ਨੇ ਕਾਹਲੀ ਕਾਹਲੀ ਪਰਚਾ ਦਰਜ ਕਰਕੇ ਉਹ ਤੇ ਪਿਛਲਾ ਟਾਈਮ ਪਾਤਾ। ਫਿਰ ਅੱਗੇ CBI ਦੇ ਵਕੀਲ ਕਹਿੰਦੇ ਆ ਕਿ ਸੋਰਸ ਇਨਫੋਰਮੇਸ਼ਨ ਜਿਹੜੀ ਹੈਗੀ ਆ ਵਿਜੀਲੈਂਸ ਬਿਊਰੋ ਕੋਲ, ਉਹ 29/10/25 ਨੂੰ ਹੀ ਆਉਂਦੀ ਹੈ ਔਰ ਜਿਹੜੇ ਟਾਈਮ ਤੇ ਇਨਫੋਰਮੇਸ਼ਨ ਆਉਂਦੀ ਹੈ, ਉਹ ਤੋਂ 30 ਮਿੰਟ ਬਾਅਦ FIR ਹੋ ਜਾਂਦੀ ਹੈ। ਕਹਿੰਦੇ ਜੀ 30 ਮਿੰਟ 'ਚ ਇਹਨਾਂ ਨੇ ਵੈਰੀਫਿਕੇਸ਼ਨ ਕਿਵੇਂ ਕਰ ਲਈ ਸਾਰੀ ਜਾਇਦਾਦ ਦੀ? ਫਿਰ ਅੱਗੇ ਲਿਖਦੇ ਆ ਜੀ ਸਾਨੂੰ ਖੁਫੀਆ ਜਾਣਕਾਰੀ ਮਿਲੀ। ਫਿਰ ਅੱਗੇ ਲਿਖਦੇ ਆ ਜੀ ਇਹ ਸਾਰੀ ਜਾਣਕਾਰੀ ਮੀਡੀਆ ਦੇ ਵਿੱਚ ਆ ਚੁੱਕੀ ਹੈ। ਮੀਡੀਆ ਦੇ ਵਿੱਚ ਤਾਂ ਉਹੀ ਜਾਣਕਾਰੀ ਆਈ ਹੈ, CBI ਦੇ ਵਕੀਲ ਨੇ ਕਿਹਾ, ਜਿਹੜੀ ਅਸੀਂ ਰਿਕਵਰੀ ਕੀਤੀ ਹੈ ਜਾਂ ਅਸੀਂ ਪ੍ਰੈਸ ਰਿਲੀਜ਼ ਦਿੱਤੀ ਸੀ। ਤੇ ਫਿਰ ਕਹਿੰਦੇ ਜੀ ਜਿਹੜੇ DSP Kuldeep Singh ਸੀ, ਉਹਨਾਂ ਨੇ ਬਹੁਤ ਵਧੀਆ ਉੱਥੇ ਇੱਕ ਗੱਲ ਕਹੀ। ਕਹਿੰਦੇ ਜੀ ਇਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਵਿਜੀਲੈਂਸ ਬਿਊਰੋ ਵਾਲਿਆਂ ਨੂੰ ਕਿ ਮਾਛੀਵਾੜੇ ਦੁਕਾਨਾਂ ਕਿੰਨੀਆਂ। ਇਹਨਾਂ ਨੇ ਆਪਣੀ FIR 'ਚ ਲਿਖਿਆ ਕਿ 20 ਕਮਰਸ਼ੀਅਲ ਪ੍ਰਾਪਰਟੀਆਂ ਲੁਧਿਆਣੇ 'ਚ ਨੇ, ਜਦ ਕਿ ਉੱਥੇ 50 ਨੇ। ਮਾਛੀਵਾੜੇ 'ਚ ਜਨਾਬ ਭੁੱਲਰ ਦੀਆਂ 50 ਦੁਕਾਨਾਂ ਨੇ, ਕਮਰਸ਼ੀਅਲ ਦੁਕਾਨਾਂ। ਤੇ ਇਹਨਾਂ ਨੇ ਫਿਰ ਵੈਰੀਫਿਕੇਸ਼ਨ ਕੀ ਕੀਤੀ? ਸੋ ਮਤਲਬ ਕਿ ਬਿਲਕੁਲ ਕੱਚੀ ਜੀ ਇਹਨਾਂ ਨੇ FIR ਕੀਤੀ ਆ ਤੇ ਬਾਕੀ 30 ਮਿੰਟ 'ਚ ਇਹਨਾਂ ਨੇ FIR ਦਰਜ ਕਰਤੀ। ਤੇ ਨਾਲੇ ਕਹਿੰਦੇ ਆ ਜੀ FIR ਜਿਹੜੀ ਵਿਜੀਲੈਂਸ ਬਿਊਰੋ ਦੀ ਹੈ, ਆਪਣੇ ਘੇਰੇ 'ਚ ਲੈ ਰਹੀ ਹੈ 30 ਸਾਲ, ਯਾਨੀ ਕਿ 30 ਸਾਲ ਦੀ ਨੌਕਰੀ 'ਚ ਭੁੱਲਰ ਨੇ ਬਹੁਤ ਜ਼ਿਆਦਾ, ਕਹਿੰਦਾ ਜੀ, ਜਾਇਦਾਦ ਬਣਾ ਲਈ ਤੇ ਜਾਣਕਾਰੀ ਤੁਹਾਡੇ ਕੋਲ ਸਾਲ ਦੀ ਹੈ ਨਹੀਂ। CBI ਨੇ ਤੰਜ਼ ਕਸਿਆ ਅਦਾਲਤ ਦੇ ਵਿੱਚ। ਹੁਣ ਜੱਜ ਜਿਹੜੇ ਐਡੀਸ਼ਨਲ ਸੈਸ਼ਨ ਜੱਜ ਹੈ ਭਾਵਨਾ ਜੈਨ, ਉਹਨਾਂ ਦਾ ਆਦੇਸ਼ ਤੁਹਾਨੂੰ ਸੁਣਾਉਣਾ ਆ। ਤੁਸੀਂ ਸਕਰੀਨ ਤੇ ਨਜ਼ਰ ਮਾਰੋ ਮੈਡਮ ਜੈਨ ਦੇ ਆਦੇਸ਼ ਤੇ। ਉਹ ਕਹਿੰਦੇ ਆ ਜੀ ਜਿਹੜਾ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਹੈ, ਇਹ ਨਿਕਲਿਆ ਹੈਗਾ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਤਹਿਤ, ਯਾਨੀ ਕਿ ਭ੍ਰਸ਼ਟਾਚਾਰ ਤਹਿਤ ਦਰਜ ਕੀਤੇ ਪਰਚੇ ਚੋਂ। ਯਾਨੀ ਕਿ ਪਹਿਲਾਂ CBI ਨੇ ਇੱਕ ਪਰਚਾ ਦਰਜ ਕੀਤਾ ਭ੍ਰਸ਼ਟਾਚਾਰ ਵਾਲਾ, ਉਹਦੇ ਵਿੱਚ ਜਦੋਂ ਜਾਂਚ ਅੱਗੇ ਵਧੀ, ਉਹਦੇ ਵਿੱਚੋਂ ਇੱਕ ਬ੍ਰਾਂਚ, ਜਿਵੇਂ ਦਰਖਤ ਦੀ ਅੱਗੇ ਟਾਹਲੀ 'ਚੋਂ ਇੱਕ ਨਿਕਲ ਜਾਂਦੀ ਹੁੰਦੀ ਬ੍ਰਾਂਚ, ਉਵੇਂ ਇਹ ਨਿਕਲੀ ਆ, ਸ਼ਾਖ ਨਿਕਲੀ ਆ। ਸੋ ਇਸ ਕਰਕੇ ਜਿਹੜੀ ਟਰੈਪ ਕੇਸ ਦੀ FIR number 19 ਆ, ਉਹਦੇ ਵਿੱਚੋਂ ਹੀ FIR number 20 ਨਿਕਲੀ ਆ। ਫਿਰ ਅੱਗੇ ਕਹਿੰਦੇ ਆ ਜੀ ਵਿਜੀਲੈਂਸ ਬਿਊਰੋ ਦੀ ਐਡੀਸ਼ਨਲ ਪਬਲਿਕ ਪ੍ਰੋਸੀਕਿਊਟਰ ਹਰਭਜਨ ਕੌਰ ਕਹਿੰਦੇ ਜੀ ਮੇਰੀ ਅਦਾਲਤ 'ਚ ਖੜੀ ਆ, ਪਰ ਉਹ ਬੋਲਣ ਤੋਂ ਇਨਕਾਰ ਕਰ ਰਹੀ ਆ। ਤੇ ਕਹਿੰਦੇ ਜੀ ਜੱਜ ਸਾਹਿਬ ਨੇ ਨੋਟ ਕੀਤਾ ਆਪਣੇ ਆਦੇਸ਼ 'ਚ, ਜਦੋਂ ਮੈਂ ਉਹਨੂੰ ਪੁੱਛਿਆ ਕਿ ਕੀ ਮੈਂ ਤੁਹਾਡੀ ਹਾਜ਼ਰੀ ਲਾ ਦਿਆਂ, ਉਹ ਕਹਿੰਦੇ ਜੀ ਨਾ, ਮੇਰੀ ਹਾਜ਼ਰੀ ਨਾ ਲਾਇਓ। ਯਾਨੀ ਕਿ ਉਹਨੇ ਹਾਜ਼ਰੀ ਵੀ ਨਹੀਂ ਲਵਾਈ ਆਪਣੀ ਆਦੇਸ਼ ਦੇ ਵਿੱਚ। ਤੇ ਕਹਿੰਦੇ ਜੀ ਇਹ ਮੈਨੂੰ ਜੱਜ ਸਾਹਿਬ ਅੱਗੇ ਲਿਖਦੇ ਆ ਵੀ ਸਮਝ ਆਉਂਦਾ। ਅੱਗੇ ਜੱਜ ਸਾਹਿਬ ਲਿਖਦੇ ਆ ਤੀਜਾ point, case of Vigilance Bureau is being presented by counsel for accused. ਹੁਣ ਆਹ ਬਹੁਤ ਇੰਪੋਰਟੈਂਟ ਹੈ। ਜੱਜ ਸਾਹਿਬ ਕਹਿੰਦੇ ਵੀ ਜਿਹੜੇ ਵਿਜੀਲੈਂਸ ਬਿਊਰੋ ਦੇ ਤਰਕ ਨੇ, ਆਰਗੂਮੈਂਟ ਨੇ, ਉਹ ਕੌਣ ਦੇ ਰਿਹਾ? ਉਹ ਭੁੱਲਰ ਦੇ ਵਕੀਲ ਦੇ ਰਹੇ ਨੇ। ਕਹਿੰਦੇ ਜੀ ਇਹ ਮੈਨੂੰ ਸਮਝ ਆ ਰਿਹਾ ਫॉर ਆਬਵੀਅਸ ਰੀਜ਼ਨਸ। ਤੇ ਫਿਰ ਅੱਗੇ ਉਹ ਕਹਿੰਦੇ ਆ ਜੱਜ ਸਾਹਿਬ ਕਿ Vigilance Bureau counsel is not making allegation of circumventing its FIR. ਜਿਹੜਾ ਵਿਜੀਲੈਂਸ ਬਿਊਰੋ ਦਾ ਹੀ ਕਾਉਂਸਲ ਹੈ, ਉਹ ਤਾਂ ਦਲੀਲ ਹੀ ਨਹੀਂ ਦੇ ਰਹੀ, ਬੋਲ ਹੀ ਨਹੀਂ ਰਹੀ ਕਿ ਸਾਡੇ ਪਰਚੇ 'ਚ CBI ਅੜਿੱਕਾ ਪਾ ਰਹੀ ਹੈ, ਸਰਕਮਵੈਂਟ ਕਰ ਰਹੀ ਆ। ਉਹ ਨਹੀਂ ਬੋਲ ਰਹੀ। ਕੌਣ ਬੋਲ ਰਿਹਾ? ਭੁੱਲਰ ਦੇ ਵਕੀਲ। ਤੇ ਫਿਰ ਚੌਥਾ ਪੁਆਇੰਟ ਕਹਿੰਦੇ ਆ ਜੀ, ਉਹ ਇਹ ਰੀਜ਼ਨ ਹੈ ਵੀ ਆਬਵੀਅਸ ਰੀਜ਼ਨ ਹੈ, ਜੱਜ ਸਾਹਿਬ ਕਹਿੰਦੇ ਇਹ ਤੋਂ ਸਪਸ਼ਟ ਹੋ ਗਈ ਸਾਰੀ ਗੱਲਬਾਤ। ਪੰਜਵੀਂ ਫਿਰ ਅਗਲੀ ਗੱਲ ਜਿਹੜੀ ਕਹਿੰਦੇ ਜੱਜ ਸਾਹਿਬ, ਉਹ ਕਹਿੰਦੇ no, FIR of Vigilance Bureau downloaded from Punjab ਦਸਤਾਵੇਜ਼। ਕਹਿੰਦੇ ਜੇ punjab ਦਸਤਾਵੇਜ਼ ਤੋਂ ਵੀ ਤੁਸੀਂ ਡਾਊਨਲੋਡ ਕੀਤੀ ਆ, ਲਈ ਆ, ਤਾਂ ਇਹਦਾ ਟਾਈਮ ਤਾਂ ਦੱਸੋ। ਇਹ ਤਾਂ ਕੋਈ ਟਾਈਮ ਨਹੀਂ ਆਉਂਦਾ, ਕਿਉਂਕਿ ਅਸੀਂ ਤਾਂ ਪਰਚਾ ਦਰਜ ਹੋਣ ਤੋਂ 2 ਦਿਨ ਬਾਅਦ ਹਾਸਲ ਕਰਕੇ ਆਪਣੇ ਫੇਸਬੁੱਕ ਪੇਜ ਤੇ ਪਾਈ ਸੀ ਜਾਂ ਮੈਂ ਕੁਝ ਗਰੁੱਪਾਂ 'ਚ ਸ਼ੇਅਰ ਕੀਤੀ ਸੀ, ਤੇ ਉਹਦੇ ਤੇ ਟਾਈਮ ਜੇ ਆਊਗਾ ਵੀ ਤਾਂ ਸਾਡੇ ਵੱਲੋਂ ਸ਼ੇਅਰ ਕੀਤੀ ਗਈ FIR ਦਾ ਟਾਈਮ ਆਊਗਾ। ਵਿਜੀਲੈਂਸ ਵੱਲੋਂ ਦਰਜ ਕੀਤੀ ਜਾਂ ਅਪਲੋਡ ਕੀਤੀ ਦਾ ਟਾਈਮ ਹੀ ਨਹੀਂ ਆਉਣਾ। ਵਿਜੀਲੈਂਸ ਬਿਊਰੋ ਤਾਂ ਆਪਣੇ ਪਰਚੇ ਜਿਹੜੇ ਹੈਗੇ ਆ ਉਹ ਅਪਲੋਡ ਹੀ ਨਹੀਂ ਕਰਦੀ। ਪਤਾ ਤਾਂ ਇਹ ਲੱਗਿਆ ਪਿਛਲੇ 2-2.5 ਸਾਲ ਤੋਂ ਇਹਨਾਂ ਦਾ ਜਿਹੜਾ ਅਪਲੋਡ ਕਰਨ ਵਾਲਾ ਸਿਸਟਮ ਹੈ ਆਪਣੀ ਵੈਬਸਾਈਟ ਤੋਂ ਖਰਾਬ ਹੈ, ਉਹਨੂੰ ਇਹ ਠੀਕ ਹੀ ਨਹੀਂ ਕਰਦੇ, ਕਿਉਂਕਿ ਜੇ ਠੀਕ ਕਰਨਗੇ ਤਾਂ ਸਾਰੀਆਂ FIRਾਂ ਚੜਾਉਣੀਆਂ ਪੈਣਗੀਆਂ ਵੈਬਸਾਈਟ ਤੇ, ਜਿਵੇਂ ਸੁਪਰੀਮ ਕੋਰਟ ਦੇ ਆਦੇਸ਼ ਹੈ ਕਿ 24 ਘੰਟੇ ਦੇ ਅੰਦਰ ਅੰਦਰ ਪਰਚਾ ਦਰਜ ਕਰਕੇ ਤੁਸੀਂ ਵੈਬਸਾਈਟ ਤੇ ਪਾਓ, ਤੇ ਜੇ ਤੁਸੀਂ ਨਹੀਂ ਪਾਉਂਦੇ ਤਾਂ ਉਹਦਾ ਕੋਈ ਕਾਰਨ ਦੱਸੋ। ਜੇ ਕਾਰਨ ਕੋਈ ਹੈਗਾ ਤਾਂ 15 ਦਿਨ ਤੋਂ ਵੱਧ ਤੁਸੀਂ ਉਹਨੂੰ ਲੁਕੋ ਕੇ ਨਹੀਂ ਰੱਖ ਸਕਦੇ। ਕਾਸੇ ਨੂੰ ਇਹ ਮੰਨਦੇ ਹੀ ਨਹੀਂ। ਵਿਜੀਲੈਂਸ ਬਿਊਰੋ ਦੇ ਜਿਹੜੇ ਅਧਿਕਾਰੀ ਆ ਉਹ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੂੰ ਵੀ ਨਜ਼ਰ ਅੰਦਾਜ਼ ਕਰਦੇ ਆ। ਤੇ ਅੱਗੇ ਆਉਂਦੇ ਆ ਜੀ, CBI registered DA case on 29/10, ਜੱਜ ਸਾਹਿਬ ਕਹਿੰਦੇ ਆ। ਤੇ ਜਿਹੜਾ ਅਕਿਊਜ਼ਡ ਆ ਭੁੱਲਰ, ਉਹਨੇ ਫਿਰ ਜੱਜ ਸਾਹਿਬ ਕਹਿੰਦੇ ਆ ਜੀ ਇਸ ਪਰਚੇ ਨੂੰ ਕੁਐਸ਼ ਕਰਾਉਣ ਲਈ, ਰੱਦ ਕਰਾਉਣ ਲਈ ਹਾਈ ਕੋਰਟ ਤੱਕ ਪਹੁੰਚ ਕਿਉਂ ਨਹੀਂ ਕੀਤੀ? ਕਿਉਂਕਿ ਅੱਜ ਤਾਂ ਤਰੀਕ ਹੋ ਗਈ 5, ਇੰਨੇ ਦਿਨ ਲੱਗ ਗਏ। ਜੇ ਪਰਚਾ ਗੈਰ ਕਾਨੂੰਨੀ ਸੀ, ਗਲਤ ਦਰਜ ਹੋਇਆ ਸੀ, ਫਿਰ ਇਹਨਾਂ ਨੂੰ ਜਾਣਾ ਚਾਹੀਦਾ ਸੀ ਹਾਈ ਕੋਰਟ।
ਅੱਗੇ ਫਿਰ ਜੱਜ ਸਾਹਿਬ ਲਿਖਦੇ ਆ ਜੀ, ਅਪੈਕਸ ਕੋਰਟ ਕਹਿੰਦੀ ਆ ਕਿ ਕੰਸੈਂਟ ਸਪੈਸੀਫਿਕ ਅਫੈਂਸਿਸ ਚ ਲੋੜ ਨਹੀਂ ਜਿਹੜੀਆਂ ਅਫੈਂਸਿਸ ਯੂਟੀ ਚ ਹੋਈਆਂ ਹੋਣ, Union territory, Chandigarh union territory ਹੈ, ਤੇ ਇਸ ਕਰਕੇ ਜਿਹੜੇ ਇਹਦੇ ਟ੍ਰੇਸਿਸ ਆ, ਪਰਚਾ ਦਰਜ ਹੋ ਗਿਆ, ਉਸ ਤੋਂ ਬਾਅਦ ਇਹ ਅੱਗੇ ਅੱਗੇ ਵਧਦਾ ਜਾ ਰਿਹਾ ਜਾਣਕਾਰੀ ਇਹਦੀ, ਤੇ ਫਿਰ ਇਹ ਨਹੀਂ ਹੈਗਾ ਜੇ ਬੰਦੇ ਨੇ ਗੁਨਾਹ ਪਹਿਲਾਂ ਇੱਥੇ ਕਰ ਲਿਆ ਤੇ CBI ਨੇ ਪਰਚਾ ਦਰਜ ਕਰਤਾ ਤੇ ਉਹ ਗੁਨਾਹ ਦੀ ਅਗਲੀ ਕੜੀ ਬੰਗਲੌਰ ਆ, ਹੈਦਰਾਬਾਦ ਹੈ, ਤੇ ਫਿਰ ਉੱਥੇ ਜਾ ਕੇ ਉਹਨਾਂ ਦੀਆਂ ਸਰਕਾਰਾਂ ਤੋਂ ਆਗਿਆ ਲਓ, ਇਹ ਸੁਪਰੀਮ ਕੋਰਟ ਕਹਿੰਦੀ ਲੋੜ ਨਹੀਂ। ਇਹ ਜਿਹੜੇ ਟ੍ਰੇਸਿਸ ਹੈ ਕਿਤੇ ਵੀ ਹੋਣ, ਭਾਰਤ ਦੇ ਵਿੱਚ ਕਿਸੇ ਵੀ ਸੂਬੇ 'ਚ ਹੋਣ, ਉੱਥੇ ਬਾਰ-ਬਾਰ ਆਗਿਆ ਲੈਣ ਦੀ ਲੋੜ ਨਹੀਂ। ਫਿਰ ਜੱਜ ਸਾਹਿਬ ਨੇ ਇਹ ਵੀ ਨੋਟ ਕੀਤਾ ਕਿ ਭੁੱਲਰ ਦਾ ਬੈਂਕ ਖਾਤਾ HDFC bank Chandigarh ਦੇ ਵਿੱਚ ਹੈ, ਠੀਕ ਹੈ ਜੀ। ਤੇ ਅੱਗੇ ਕਨਕਲੂਡਿੰਗ ਲਿਖਦੇ ਆ ਨਵਾਂ ਪੁਆਇੰਟ ਜੱਜ ਸਾਹਿਬ ਕਿ ਮੈਨੂੰ CBI ਵੱਲੋਂ ਦਰਜ DA ਦੀ FIR ਦੇ ਵਿੱਚ ਕੋਈ ਬਦਨੀਤੀ, ਮਾਲਾਫਿਡੇ ਨਜ਼ਰ ਨਹੀਂ ਆਉਂਦੀ। ਸੋ ਇਹ ਤੋਂ ਸਭ ਤੋਂ ਅਹਿਮ ਜਿਹੜੀ ਗੱਲ ਹੈ ਕਿ ਜਿਹੜੀ CBI ਦੀ FIR ਹੈ DA ਵਾਲੀ, ਉਹਦੀ ਲੀਗੈਲਿਟੀ, ਉਹਦਾ ਸਹੀ ਹੋਣਾ ਅੱਜ ਅਦਾਲਤ ਨੇ ਅਪਹੋਲਡ ਕਰਤਾ, ਉਹ ਸਹੀ ਮੰਨੀ ਗਈ। ਜਦੋਂ ਕਿ ਵਿਜੀਲੈਂਸ ਬਿਊਰੋ ਦੀ ਵਕੀਲ ਤਾਂ ਖੈਰ ਬੋਲੀ ਨਹੀਂ, ਜਿਹੜੀਆਂ ਦਲੀਲਾਂ ਭੁੱਲਰ ਸਾਹਿਬ ਦੇ ਵਕੀਲਾਂ ਨੇ ਦਿੱਤੀਆਂ, ਨਾ ਤੁਹਾਨੂੰ ਸਾਰਿਆਂ ਦੇ ਮੈਂ ਪਹਿਲਾਂ ਦੱਸਤੇ, ਉਹਨਾਂ ਦੀ ਇੱਕ ਵੀ ਦਲੀਲ ਨਹੀਂ ਮੰਨੀ ਗਈ ਤੇ 5 ਦਿਨ ਦਾ ਰਿਮਾਂਡ CBI ਨੂੰ ਦੇ ਦਿੱਤਾ ਗਿਆ। ਤੇ ਹੁਣ ਆਪਾਂ ਆਉਨੇ ਆ ਕ੍ਰਿਸ਼ਾਨੂ ਤੇ। ਕ੍ਰਿਸ਼ਾਨੂ ਤੇ DA ਦਾ ਪਰਚਾ, ਯਾਨੀ ਕਿ FIR number 20, ਉਹ ਤਾਂ ਉੱਤੇ ਦਰਜ ਨਹੀਂ ਹੋਇਆ, ਉਹਦਾ ਨਾਮਜ਼ਦ ਉਹ 'ਚ ਹੈ ਨਹੀਂਗਾ, ਉਹ ਤੇ FIR number 19 ਹੈ। ਉਹਦੇ ਵਕੀਲ ਸੀਗੇ ਜੀ ਗੁਰਬੀਰ ਸਿੰਘ ਸੰਧੂ, ਤੇ ਉਹਨਾਂ ਦਾ ਮੁਕਾਬਲਾ ਕਰ ਰਹੇ ਸੀ CBI ਦੇ ਵਕੀਲ ਨਰਿੰਦਰ ਸਿੰਘ, ਅਸਿਸਟਡ ਬਾय ਇੰਸਪੈਕਟਰ ਸੋਨਾਲੀ ਮਿਸ਼ਰਾ। CBI ਨੇ ਕਿਹਾ ਜੀ ਸਾਨੂੰ 4 ਦਿਨ ਦਾ ਰਿਮਾਂਡ ਦੇ ਦਿਓ ਭ੍ਰਸ਼ਟਾਚਾਰ ਵਾਲੇ ਮਾਮਲੇ 'ਚ FIR number 19 'ਚ। ਤੇ CBI ਨੇ ਨਵੀਂ ਗੱਲ ਦੱਸੀ ਅੱਜ, ਕਹਿੰਦੇ ਜੀ ਕ੍ਰਿਸ਼ਾਨੂ ਤੇ ਉਹਦੀ ਘਰਵਾਲੀ ਹਨੀ ਸ਼ਰਮਾ ਦੇ ਅਸੈਟਸ 1.2 ਕਰੋੜ ਰੁਪਏ ਡਿਸਕਵਰ ਹੋਏ ਆ in the form of bank money, savings, FD, fixed deposit, jewellery, ਗਹਿਣੇ ਗੱਟੇ ਤੇ ਸ਼ੇਅਰ ਮਾਰਕੀਟ ਦੇ ਦਸਤਾਵੇਜ਼, ਜਿਹੜੇ ਕੰਪਨੀਆਂ ਦੇ ਸ਼ੇਅਰ ਹੁੰਦੇ ਆ, ਕਹਿੰਦੇ ਜੀ ਉਹ ਵੀ ਇਹਨਾਂ ਕੋਲੋਂ ਮਿਲੇ ਆ। ਅੱਗੇ CBI ਕਹਿੰਦੀ ਕਿ ਇਹ ਵਿਅਕਤੀ ਇਕੱਲੇ ਭੁੱਲਰ ਦਾ ਨਹੀਂ, ਇਹ ਕਈ ਹੋਰ ਅਫਸਰਾਂ ਦਾ ਵੀ ਵਿਚੋਲੀਆ ਸੀ। ਅਸੀਂ ਉਹ ਸਾਰੀ ਜਾਣਕਾਰੀ ਇਸ ਤੋਂ ਲੈਣੀ ਹੈ, ਵੈਰੀਫਾਈ ਕਰਨੀ ਹੈ, ਇਹਨੂੰ ਐਗਜ਼ਾਮਿਨ ਕਰਨਾ ਹੈ। ਤੇ ਇਹ ਵਿਅਕਤੀ ਅਫਸਰਾਂ ਦੀਆਂ, ਵੱਡਿਆਂ ਛੋਟਿਆਂ ਦੀਆਂ ਪੈਸੇ ਲੈ ਦਵਾ ਕੇ ਕਰਵਾਉਂਦਾ ਸੀ, ਯਾਨੀ ਕਿ ਟਰਾਂਸਫਰਾਂ ਕਰਾਉਂਦਾ ਸੀ।
ਇਹ ਆਰਮਜ਼ ਲਾਇਸੈਂਸ ਵੀ ਬਣਾਉਣ ਦੇ ਵਿੱਚ ਲੋਕਾਂ ਦੀ ਹੈਲਪ ਕਰਦਾ ਸੀ। ਫਿਰ ਇਹ ਲੋਕਾਂ ਤੇ ਪਰਚੇ ਦਰਜ ਵੀ ਕਰਾਉਂਦਾ ਸੀ, ਪਰਚੇ ਰੱਦ ਵੀ ਕਰਾਉਂਦਾ ਸੀ। ਸੋ ਕੈਂਸਲੇਸ਼ਨ ਆਫ FIRs, ਜੇ ਬੰਦਾ ਕੈਂਸਲ ਕਰਾਉਂਦਾ ਫਿਰ ਦਰਜ ਵੀ ਕਰਾਉਂਦਾ ਹੋਊਗਾ, ਇਹ ਤਾਂ ਸੁਭਾਵਿਕ ਜਾਂ ਇੱਕ ਇਨਫਰੈਂਸ ਹੈ। ਸੋ ਐਡਾ ਵੱਡਾ ਇਹ ਮਤਲਬ ਕਿ ਸ਼ਕਤੀਸ਼ਾਲੀ ਬੰਦਾ ਕ੍ਰਿਸ਼ਾਨੂ ਬਣਿਆ ਹੋਇਆ ਸੀ। ਅੱਜ ਮੈਂ ਤੁਹਾਨੂੰ ਹੋਰ ਦੱਸ ਦਿਆਂ ਗੱਲ ਛੋਟੀ ਜਿਹੀ। ਅੱਜ ਮੈਂ ਕ੍ਰਿਸ਼ਾਨੂ ਨੂੰ ਕਿਹਾ, ਭਾਈ ਕ੍ਰਿਸ਼ਾਨੂ, ਤੂੰ ਵੀ ਮੈਨੂੰ ਫਰੈਂਡ ਰਿਕੁਐਸਟ ਫੇਸਬੁੱਕ ਤੇ ਭੇਜੀ ਸੀ ਤੇ ਤੂੰ ਮੇਰਾ ਫਰੈਂਡ ਹੈ, ਮੈਂ ਚੈੱਕ ਕੀਤਾ ਤੇਰਾ ਫੇਸਬੁੱਕ। ਕਹਿੰਦਾ ਜੀ, ਜਾਂਦਾ ਜਾਂਦਾ ਕਹਿੰਦਾ ਜੀ ਮੈਂ ਤਾਂ ਕਈਆਂ ਦਾ ਫਰੈਂਡ ਹਾਂ। ਖੈਰ, ਉਹਨਾਂ ਦਾ ਮੈਸੇਜ ਵੀ ਮੈਂ ਫਿਰ ਸਰਚ ਕੀਤਾ ਮੈਸੇਂਜਰ 'ਚ ਜਾ ਕੇ, ਇਹਨੇ ਮੇਰੇ ਤੋਂ ਫੋਨ ਨੰਬਰ ਮੰਗਿਆ ਸੀ 2022 ਸਤੰਬਰ 'ਚ ਤੇ ਮੈਂ ਦਿੱਤਾ ਸੀ। ਕਹਿੰਦਾ ਸੀ ਜੀ ਮੈਂ ਕਾਲ ਕਰੂੰਗਾ, ਫਿਰ ਕਾਲ ਕੂਲ ਇਹਨੇ ਕਦੇ ਕੀਤਾ ਨਹੀਂ। ਐਨੀਵੇ, ਹੁਣ ਆਪਾਂ ਅੱਗੇ ਚੱਲਦੇ ਹਾਂ। CBI ਕਹਿੰਦੀ ਕ੍ਰਿਸ਼ਾਨੂ ਨੂੰ ਅਸੀਂ ਕੁਝ ਲੋਕੇਸ਼ਨਾਂ ਤੇ ਲੈ ਕੇ ਜਾਣਾ ਜਿਹੜੀਆਂ ਇਹਨੇ ਦੱਸੀਆਂ, ਤਾਂ ਕਿ ਉੱਥੋਂ ਸਾਨੂੰ ਐਵੀਡੈਂਸ ਕੋਈ ਹੋਰ ਵੀ ਮਿਲ ਸਕੇ। ਤੇ ਫਿਰ ਅਦਾਲਤ ਕਹਿੰਦੀ ਹੈ ਕਿ ਹਾਂ, ਅਸੀਂ ਤੁਹਾਨੂੰ ਇਸ ਦਾ ਜਿੰਨਾ ਰਿਮਾਂਡ ਮੰਗਿਆ 4 ਦਿਨ ਦਾ ਤੁਹਾਨੂੰ ਦੇ ਦਿੰਦੇ ਹਾਂ। ਹੁਣ ਕ੍ਰਿਸ਼ਾਨੂ ਦੀ ਅਗਲੀ ਤਰੀਕ ਹੈ ਜੀ 10/11/25 ਤੇ ਭੁੱਲਰ ਦੀ ਪੇਸ਼ ਕਰਨ ਦੀ ਅਗਲੀ ਤਰੀਕ ਹੈਗੀ ਆ 11/11/25। ਇਹ ਤਾਂ ਸੀਗੀ ਅੱਜ ਦੀ ਅਦਾਲਤ ਦੀ ਕਾਰਵਾਈ। ਸੋ ਡਿਟੇਲਡ ਆਰਡਰ ਤੁਸੀਂ ਕ੍ਰਿਸ਼ਾਨੂ ਵਾਲਾ ਹੁਣ ਵੇਖ ਲਓ ਤੇ ਜਿਹੜਾ ਭੁੱਲਰ ਵਾਲੇ ਮਾਮਲੇ ਦਾ ਆਰਡਰ ਹੈ 14 ਪੇਜ ਦਾ ਆਰਡਰ ਹੈ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਬੇਨਤੀ ਇਹ ਕਰਨਾ ਚਾਹੁੰਦਾ ਕਿ ਜੇ ਤੁਸੀਂ ਸਾਡੀ ਖਬਰ ਨੂੰ ਚੰਗਾ ਸਮਝੋ ਤਾਂ ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ। ਮੈਂ ਰਜਿੰਦਰ ਸਿੰਘ ਤੱਗੜ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।